ਸੋ ਸਾਰੀਆਂ ਹੀ ਟੀਮ ਨਿਸ਼ਾਨਾਂ ਦੀ ਅਗਵਾਈ ਦੇ ਵਿੱਚ, ਜਿੱਥੇ ਗੁਰਦੁਆਰਾ ਸਾਚਾ ਧਾਮ ਸਾਹਿਬ ਤੋਂ ਗੁਰਦੁਆਰਾ ਅੰਬ ਸਾਹਿਬ ਵਿਖੇ ਦੀ ਉਹ ਜ਼ਮੀਨ ਜਿੱਥੇ ਵਸਦੀਆਂ ਰੱਬੀ ਰੂਹਾਂ ਤੇ ਪੈਦਾ ਕਰਦੀ ਹੈ ਸ਼ੇਰ ਦਿਲ ਇਨਸਾਨ, ਪੰਜ ਦਰਿਆਵਾਂ ਦੀ ਰਾਣੀ ਉਹ ਧਰਤ ਜਿਸ ਨੂੰ ਬੜੇ ਮਾਣ ਸਨਮਾਨ ਨਾਲ ਕਿਹਾ ਜਾਂਦਾ ਹੈ ਪੰਜਾਬ, ਪੰਜਾਬ, ਪੰਜਾਬ। ਪੰਜਾਬ ਦੀ ਉਸ ਇਤਿਹਾਸਕ ਗੁਰੂਆਂ ਪੀਰਾਂ ਦੀ ਧਰਤੀ ਦੇ ਵਿੱਚੋਂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਦੁਆਰਾ ਬਖਸ਼ੀਆਂ ਕੁਝ ਖੇਡਾਂ ਲੈ ਕੇ ਜ਼ਿਲ੍ਹਾ ਗੱਤਕਾ ਐਸੋਸੀਏਸ਼ਨ, ਮਾਨਤਾ ਪ੍ਰਾਪਤ ਪੰਜਾਬ ਗੱਤਕਾ ਐਸੋਸੀਏਸ਼ਨ ਦੀ ਸਮੁੱਚੀ ਟੀਮ ਆਪ ਦੇ ਸਨਮੁਖ ਪੇਸ਼ ਕਰਨ ਜਾ ਰਹੇ ਆ ਗੱਤਕਾ, ਗੱਤਕਾ, ਗੱਤਕਾ। ਵੇਖੋ ਕਿਵੇਂ ਸਿੰਘ ਜੰਗਲਾਂ 'ਚ ਗੱਜਦੇ, ਕਿਵੇਂ ਖੰਡਿਆਂ ਤੋਂ ਧਾਰਿਆਂ ਤੇ ਨੱਚਦੇ ਨੇ। ਹਾਂਜੀ, ਕਰਿਓ ਜੀ ਮਿਊਜ਼ਿਕ।
ਨਿਆਰਾ ਪੰਥ ਖਾਲਸਾ, ਪਹਿਲਾ ਕੀਤਾ ਜੱਗ ਤੋਂ ਨਿਆਰਾ ਪੰਥ ਖਾਲਸਾ।
ਅਣਖਾਂ ਦਾ ਪੁਤਲਾ ਏ, ਅਣਖਾਂ ਦਾ ਪੁਤਲਾ ਏ, ਦੀਨ ਮੰਨੇ ਕਿਸੇ ਦੀ ਨਾ।
ਅਣਖਾਂ ਦਾ ਪੁਤਲਾ ਏ, ਅਣਖਾਂ ਦਾ ਪੁਤਲਾ ਏ, ਈਨ ਮੰਨੇ ਕਿਸੇ ਦੀ ਨਾ।
ਦੇਸ਼ ਦੀ ਆਜ਼ਾਦੀ ਦਾ,
ਦੇਸ਼ ਦੀ ਆਜ਼ਾਦੀ ਦਾ ਪਿਆਰਾ ਪੰਥ ਖਾਲਸਾ, ਦੇਸ਼ ਦੀ ਆਜ਼ਾਦੀ ਦਾ ਪਿਆਰਾ ਪੰਥ ਖਾਲਸਾ।
ਓ ਪਿਤਾ ਦਸ਼ਮੇਸ਼ ਦਾ, ਪਿਤਾ ਦਸ਼ਮੇਸ਼ ਦਾ, ਵਾਸੀ ਏ ਆਨੰਦਪੁਰ ਦਾ।
ਓ ਪਿਤਾ ਦਸ਼ਮੇਸ਼ ਦਾ, ਪਿਤਾ ਦਸ਼ਮੇਸ਼ ਦਾ, ਵਾਸੀ ਏ ਅਨੰਦਪੁਰ ਦਾ।
ਮਾਤਾ ਸਾਹਿਬ ਕੌਰ ਦਾ।
ਮਾਤਾ ਸਾਹਿਬ ਕੌਰ ਦਾ, ਦੁਲਾਰਾ ਪੰਥ ਖਾਲਸਾ। ਮਾਤਾ ਸਾਹਿਬ ਕੌਰ ਦਾ, ਦੁਲਾਰਾ ਪੰਥ ਖਾਲਸਾ। ਨਿਆਰਾ ਪੰਥ ਖਾਲਸਾ, ਪਹਿਰਾ ਕੀਤਾ ਜੱਗ ਤੋਂ ਨਿਆਰਾ ਪੰਥ ਖਾਲਸਾ।
ਓ ਅਣਖਾਂ ਦਾ ਪੁਤਲਾ ਏ, ਅਣਖਾਂ ਦਾ ਪੁਤਲਾ ਏ, ਈਨ ਮੰਨੇ ਕਿਸੇ ਦੀ ਨਾ।
ਓ ਅਣਖਾਂ ਦਾ ਪੁਤਲਾ ਏ, ਅਣਖਾਂ ਦਾ ਪੁਤਲਾ ਏ, ਈਨ ਮੰਨੇ ਕਿਸੇ ਦੀ ਨਾ।
ਦੇਸ਼ ਦੀ ਆਜ਼ਾਦੀ ਦਾ,
ਦੇਸ਼ ਦੀ ਆਜ਼ਾਦੀ ਦਾ ਪਿਆਰਾ ਪੰਥ ਖਾਲਸਾ। ਦੇਸ਼ ਦੀ ਆਜ਼ਾਦੀ ਦਾ ਪਿਆਰਾ ਪੰਥ ਖਾਲਸਾ।
ਓ ਪਿਤਾ ਦਸ਼ਮੇਸ਼ ਦਾ, ਪਿਤਾ ਦਸ਼ਮੇਸ਼ ਦਾ, ਵਾਸੀ ਏ ਆਨੰਦਪੁਰ ਦਾ।
ਓ ਪਿਤਾ ਦਸ਼ਮੇਸ਼ ਦਾ, ਪਿਤਾ ਦਸ਼ਮੇਸ਼ ਦਾ, ਵਾਸੀ ਏ ਅਨੰਦਪੁਰ ਦਾ।
ਮਾਤਾ ਸਾਹਿਬ ਕੌਰ ਦਾ।
ਮਾਤਾ ਸਾਹਿਬ ਕੌਰ ਦਾ, ਦੁਲਾਰਾ ਪੰਥ ਖਾਲਸਾ। ਮਾਤਾ ਸਾਹਿਬ ਕੌਰ ਦਾ, ਦੁਲਾਰਾ ਪੰਥ ਖਾਲਸਾ। ਨਿਆਰਾ ਪੰਥ ਖਾਲਸਾ,
ਪੈਦਾ ਕੀਤਾ ਜੱਗ ਤੋਂ
ਨਿਆਰਾ ਪੰਥ ਖਾਲਸਾ।
ਓਏ ਅਣਖਾਂ ਦਾ ਪੁਤਲਾ ਏ, ਅਣਖਾਂ ਦਾ ਪੁਤਲਾ ਏ, ਈਨ ਮੰਨੇ ਕਿਸੇ ਦੀ ਨਾ।
ਓ ਅਣਖਾਂ ਦਾ ਪੁਤਲਾ ਏ, ਅਣਖਾਂ ਦਾ ਪੁਤਲਾ ਏ, ਈਨ ਮੰਨੇ ਕਿਸੇ ਦੀ ਨਾ।
ਦੇਸ਼ ਦੀ ਆਜ਼ਾਦੀ ਦਾ,
ਦੇਸ਼ ਦੀ ਆਜ਼ਾਦੀ ਦਾ ਪਿਆਰਾ ਪੰਥ ਖਾਲਸਾ, ਦੇਸ਼ ਦੀ ਆਜ਼ਾਦੀ ਦਾ ਪਿਆਰਾ ਪੰਥ ਖਾਲਸਾ।
ਓ ਪਿਤਾ ਦਸ਼ਮੇਸ਼ ਦਾ, ਪਿਤਾ ਦਸ਼ਮੇਸ਼ ਦਾ, ਵਾਸੀ ਏ ਆਨੰਦਪੁਰ ਦਾ।
ਓ ਪਿਤਾ ਦਸ਼ਮੇਸ਼ ਦਾ, ਪਿਤਾ ਦਸ਼ਮੇਸ਼ ਦਾ।
ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ। ਫਤਿਹ ਦਾ ਜਵਾਬ ਜ਼ਰੂਰ ਗੱਜ ਕੇ ਦਈਦਾ ਜੀ। ਕਈ ਵਾਰੀ ਹੁੰਦਾ ਕਿ ਅਸੀਂ 10 ਕੁ ਵਾਰੀ ਫਤਿਹ ਪਹਿਲੋਂ ਬੁਲਾ ਚੁੱਕੇ ਹਾਂ, ਪਰ ਫਤਿਹ ਜਿੰਨੀ ਵਾਰੀ ਵੀ ਬੁਲਾਈ ਜਾਵੇ, ਉਹਦੀ ਇੰਟੈਂਸਿਟੀ ਵੱਧਦੀ ਜਾਂਦੀ ਹੈ, ਉਹ ਮੱਠੀ ਨਹੀਂ ਪੈਂਦੀ। ਵਾਹਿਗੁਰੂ ਜੀ ਕਾ ਖਾਲਸਾ।
ਕਿਉਂਕਿ ਜੇ ਇਸ ਚਾਰ ਦੀਵਾਰੀ ਚੋਂ ਇਹ ਫਤਿਹ ਨਹੀਂ ਗੂੰਜੇਗੀ ਤੇ ਫਿਰ ਹੋਰ ਕਿੱਥੋਂ ਗੂੰਜੇਗੀ ਜਾ ਕੇ? ਇਹ ਚੀਜ਼ ਜੋ ਸਾਲਾਂ ਤੋਂ, ਸਦੀਆਂ ਤੋਂ ਮੈਂ ਕਹਾਂਗਾ ਮਿਸਿੰਗ ਸੀ, ਇਹਦੇ ਬਾਰੇ ਕਿਸੇ ਦਾ ਧਿਆਨ ਹੀ ਨਹੀਂ ਸੀ ਗਿਆ। ਅੱਜ ਇੱਕ ਬੜੀ ਸੁਚੱਜੀ ਸ਼ੁਰੂਆਤ ਦੇਖ ਰਿਹਾ ਮੈਂ। ਗੱਤਕਾ ਸਾਡੇ ਸਾਹਿਬ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਸਾਨੂੰ ਆਤਮ ਰੱਖਿਆ ਲਈ ਉਹ ਕੀਤੀ ਹੋਈ ਬਖਸ਼ਿਸ਼, ਔਰ ਆਤਮ ਰੱਖਿਆ ਤੋਂ ਵੀ ਜ਼ਿਆਦਾ ਜ਼ਰੂਰੀ ਕਿਸੇ ਨਿਰਬਲ ਦੀ ਰੱਖਿਆ ਲਈ, ਕਿਸੇ ਲੋੜਵੰਦ ਦੀ ਰੱਖਿਆ ਲਈ ਬਖਸ਼ਿਸ਼ ਕੀਤੀ ਹੋਈ ਇੱਕ ਐਸੀ ਸ਼ਸਤਰ ਕਲਾ ਜਿਹਨੂੰ ਅਸੀਂ ਗੱਤਕਾ ਦੇ ਨਾਮ ਨਾਲ ਜਾਣਦੇ ਹਾਂ, ਉਹ ਵਿਸਰ ਰਹੀ ਸੀ, ਉਹ ਲੋਕਾਂ ਦੇ ਚੇਤਿਆਂ ਚੋਂ ਬਾਹਰ ਜਾ ਰਹੀ ਸੀ। ਅੱਜ ਉਹਨੂੰ ਪੁਨਰ ਜੀਵਿਤ ਕੀਤਾ ਮੈਂ ਕਹਾਂਗਾ, ਉਹਨੂੰ ਸਮਾਜ ਦੇ ਵਿੱਚ ਇੱਕ ਇੰਨੀ ਖੂਬਸੂਰਤੀ ਦੇ ਨਾਲ ਲੈ ਕੇ ਆਉਣਾ ਆਪਣੇ ਆਪ ਦੇ ਵਿੱਚ ਇੱਕ ਜਿੱਥੇ ਬਹੁਤ ਵੱਡੀ ਗੱਲ ਹੈ, ਉੱਥੇ ਸਮੇਂ ਦੀ ਬਹੁਤ ਵੱਡੀ ਲੋੜ ਸੀ, ਕਿਉਂਕਿ ਹਥਿਆਰ, ਸ਼ਸਤਰ ਇੱਕ ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ, ਗੁਰੂ ਗੋਬਿੰਦ ਸਿੰਘ ਸਾਹਿਬ ਨੇ ਉਹਦੀ ਅਹਿਮੀਅਤ ਦੱਸੀ ਹੈ। ਕਦੋਂ? ਪਹਿਲੋਂ ਹਲੀਮੀ, ਪਹਿਲੋਂ ਨਿਮਰਤਾ, ਪਰ ਜਦੋਂ ਉਹਦੇ ਨਾਲ ਗੱਲ ਨਾ ਬਣੇ, ਦੁਨੀਆ ਦਾ ਹਰ ਹੀਲਾ ਵਰਤ ਕੇ ਦੇਖ ਲਓ, ਜਦੋਂ ਸ਼ਾਂਤੀ ਕੋਈ ਤੁਹਾਡੀ ਨਾ ਸਮਝੇ, ਜਦੋਂ ਤੁਹਾਡੀ ਮੁਹੱਬਤ ਦੇ ਸੁਨੇਹੇ ਕਿਸੇ ਨੂੰ ਸਮਝ ਨਾ ਆਉਂਦੇ ਹੋਣ, ਜਦੋਂ ਤੁਹਾਡੀ ਮਿੰਨਤ ਕਿਸੇ ਦੇ ਸਿਰ ਦੇ ਉੱਪਰੋਂ ਲੰਘ ਜੇ, ਜਦੋਂ ਤੁਹਾਡਾ ਸਮਝਾਇਆ ਕਿਸੇ ਦੇ ਪੱਲੇ ਨਾ ਪਵੇ, ਕੋਈ ਜ਼ੁਲਮ ਦੀਆਂ ਹੱਦਾਂ ਟੱਪੇ, ਫਿਰ ਗੁਰੂ ਸਾਹਿਬ ਨੇ ਦੱਸਿਆ ਕਿ ਇਹ ਸ਼ਸਤਰ ਕਲਾ ਵੀ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਗੁਰੂ ਸਾਹਿਬ ਨੇ ਕਿਹਾ ਸੀ, "ਚੂੰ ਕਾਰ از همه حیلت درگذشت، حلال است بردن با شمشیر دست।" ਜਦੋਂ ਜ਼ੁਲਮ ਨੂੰ ਰੋਕਣ ਦੇ ਬਾਕੀ ਸਾਰੇ ਹੀਲੇ ਖਤਮ ਹੋ ਜਾਣ, ਪਹਿਲੋਂ ਸਾਰੇ ਕਰਕੇ ਵੇਖੋ, ਪਰ ਜਦੋਂ ਜ਼ੁਲਮ ਨੂੰ ਰੋਕਣ ਦੇ ਬਾਕੀ ਸਾਰੇ ਹੀਲੇ ਖਤਮ ਹੋ ਜਾਣ, ਉਦੋਂ ਸ਼ਮਸ਼ੀਰ ਦੇ ਦਸਤੇ ਨੂੰ ਹੱਥ ਪਾ ਲੈਣਾ ਚਾਹੀਦਾ। ਪਰ ਸਤਿ ਸ੍ਰੀ ਅਕਾਲ। ਪਰ ਸ਼ਮਸ਼ੀਰ ਦੇ ਦਸਤੇ ਨੂੰ ਵੀ ਹੱਥ ਤਾਂ ਹੀ ਪਾਵਾਂਗੇ ਨਾ, ਜੇ ਸਾਨੂੰ ਉਹਨੂੰ ਹੱਥ ਪਾ ਕੇ ਚਲਾਉਣੀ ਵੀ ਆਉਂਦੀ ਹੋਏਗੀ। ਲੋਕੀ ਅੱਜ ਕੱਲ੍ਹ ਇਹ ਵੀ ਕਹਿੰਦੇ ਕਿ ਜ਼ਮਾਨਾ ਬਹੁਤ ਅੱਗੇ ਲੰਘ ਗਿਆ, ਹੁਣ ਤੇ ਪਰਮਾਣੂ ਬੰਬ ਦਾ ਜ਼ਮਾਨਾ ਹੈ। ਪਰ ਜੋ ਕਲਾ, ਕੌਸ਼ਲ, ਜੋ ਸਾਨੂੰ ਤਰਬੀਅਤ ਸਾਡੇ ਮਾਲਕ ਨੇ ਦਿੱਤੀ ਹੈ ਨਾ, ਉਹ ਤੋਪਾਂ ਬੰਬਾਂ ਤੋਂ ਵੀ ਅੱਗੇ ਦੀ ਹੈ, ਕਿਉਂਕਿ ਉਹਦੇ ਅੰਦਰ ਇੱਕ ਜਜ਼ਬਾ ਹੈ, ਉਹਦੇ ਅੰਦਰ ਇੱਕ ਸਾਰਥਕਤਾ ਹੈ ਜਿਹੜੀ ਸਾਨੂੰ ਅੱਗੇ ਹੋ ਕੇ ਲੜਨਾ ਸਿਖਾਉਂਦੀ ਹੈ। ਉਹ ਤੁਸੀਂ ਹਥਿਆਰਾਂ ਦੇ ਨਾਲ, ਜੇ ਚਿੜੀਆਂ ਨਾਲ ਬਾਜ ਤੋੜਨ ਦਾ ਮਾਲਕ ਨੇ ਸਾਨੂੰ ਰਸਤਾ ਦੱਸਿਆ ਹੈ। 1.25 लाख से एक लड़ाऊं, चिड़ियों से मैं बाज तुड़ाऊं, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਉਹ ਕਹਿੰਦੇ, ਮੇਰਾ ਨਾਮ ਜਦੋਂ ਵੀ ਲਿਆ ਜਾਏਗਾ, ਉਸ ਕੌਮ ਨੂੰ ਯਾਦ ਕਰਕੇ ਲਿਆ ਜਾਏਗਾ ਜਿਹਨੂੰ ਜ਼ੁਲਮ ਦੇ ਅੱਗੇ ਲੜਨਾ ਆਉਂਦਾ, ਜਿਹਨੂੰ ਜ਼ੁਲਮ ਦੇ ਅੱਗੇ ਖੜਨਾ ਆਉਂਦਾ। ਸਾਡੀ ਹੁਣੇ ਫਿਲਮ ਆਈ ਸੀ ਇੱਕ ਮਸਤਾਨੇ, ਉਹਦੇ 'ਚ ਮੈਂ ਕੋਸ਼ਿਸ਼ ਕੀਤੀ ਕਿ ਇਸ ਕਲਾ ਨੂੰ ਜਿੰਨੇ ਕੁ ਵੀ ਆਪਣੀ ਹਸਤੀ ਮੁਤਾਬਕ ਸਕਰੀਨ ਤੇ ਪੇਸ਼ ਕਰ ਸਕਾਂ, ਮੈਂ ਕੀਤਾ ਉਹਨੂੰ।
ਪਰ ਉਹਦੇ ਵਿੱਚ ਜਿਹੜੀ ਖਾਸ ਗੱਲ ਇਹੀ ਸੀ ਦੇਖਣ ਵਾਲੀ ਕਿ ਜਦੋਂ ਉਹ ਬੰਦੇ ਇਸ ਕੌਮ ਦੇ ਨਾਲ ਸੰਬੰਧ ਵੀ ਨਹੀਂ ਰੱਖਦੇ, ਉਹ ਲੋਕ ਜਿਹੜੇ ਇੱਧਰੋਂ ਉੱਧਰੋਂ ਫੜੇ ਸੀ। ਕਈ ਲੋਕਾਂ ਨੇ ਇਹ ਵੀ ਕਿਹਾ ਕਿ ਉਹ ਫਿਲਮ ਸ਼ੁਰੂ ਸ਼ੁਰੂ 'ਚ ਹੋਰ ਤਰ੍ਹਾਂ ਦੀ ਹੈ, ਬਾਅਦ 'ਚ ਬਹੁਤ ਵਧੀਆ ਹੋ ਗਈ। ਉਹਦਾ ਇੱਕ ਕਾਰਨ ਹੈ, ਡਾਇਰੈਕਟਰ ਪ੍ਰੋਡਿਊਸਰ ਕਮਲੇ ਨਹੀਂ, ਉਹ ਸ਼ੁਰੂ ਤੋਂ ਵੀ ਫਿਲਮ ਇਦਾਂ ਦੀ ਰੱਖ ਸਕਦੇ ਸੀ। ਔਰ ਉਹਨਾਂ ਨੇ ਇਹ ਦੱਸਣਾ ਸੀ ਕਿ ਆਮ ਸਧਾਰਨ ਲੋਕ, ਕੋਈ ਉਹਨਾਂ ਚੋਂ ਨਿੱਕੀ ਮੋਟੀ ਚੋਰੀ ਕਰਨ ਵਾਲਾ ਹੈ, ਕੋਈ ਛੋਟੇ ਮੋਟੇ ਕਾਰੋਬਾਰ ਦੇ ਵਿੱਚ ਹੀ ਖੁਸ਼ ਹੈ, ਕੋਈ ਦੁਨੀਆ ਤੋਂ ਤਿਆਗੀ ਹੋ ਕੇ ਪਰੇ ਚਲਾ ਗਿਆ ਹੈ। ਪਰ ਜਦੋਂ ਉਹ ਇਕੱਠੇ ਹੁੰਦੇ ਨੇ, ਜਦੋਂ ਉਹਨਾਂ ਤੇ ਸਤਿਗੁਰੂ ਦੀ ਰਹਿਮਤ ਹੁੰਦੀ ਹੈ, ਜਦੋਂ ਉਹ ਗੁਰੂ ਸਾਹਿਬ ਦੀ ਕੌਮ ਨੂੰ ਦੁਨੀਆ ਦੇ ਵਿੱਚ ਕਿਸ ਕਿਰਦਾਰ ਦੇ ਨਾਲ ਵਿਚਰਦੀ ਹੈ ਉਹ ਦੇਖਦੇ ਨੇ, ਜਦੋਂ ਉਹਦੇ ਬਾਰੇ ਸੁਣਦੇ ਆ, ਉਹਨਾਂ ਤੇ ਅਸਰ ਹੁੰਦਾ ਹੈ। ਤੇ ਜਦੋਂ ਇੱਕ ਮੋਮੈਂਟ ਆ ਜਾਂਦੀ ਹੈ, ਉਹ ਬਾਣਾ ਪਾ ਲੈਂਦੇ ਨੇ, ਜਦੋਂ ਅਰਦਾਸ ਹੁੰਦੀ ਹੈ, ਫੇਰ ਜੋ ਉਹਨਾਂ ਦੇ ਅੰਦਰ ਖੂਨ ਖੌਲਦਾ, ਜੋ ਖੂਨ ਉਬਾਲੇ ਮਾਰਦਾ ਨਾ, ਉਹ ਦਿਖਾਉਣ ਲਈ ਜ਼ਰੂਰੀ ਸੀ ਕਿ ਪਹਿਲਾਂ ਉਹਨਾਂ ਦੀ ਸਧਾਰਨਤਾ ਦਿਖਾਈ ਜਾਵੇ। ਜੰਗ ਦਿਖਾਵਾਂਗੇ, ਜੰਗ ਦਿਖਾਵਾਂਗੇ, ਔਰ ਜੰਗ ਵੀ ਐਸੀ ਦਿਖਾਵਾਂਗੇ, ਸਦੀਆਂ ਯਾਦ ਰੱਖਣਗੀਆਂ। ਇਹ ਸੀ ਜਜ਼ਬਾ ਜਿਹੜਾ ਕਲੰਦਰ ਨੂੰ ਪਤਾ ਸੀ ਕਿ ਤੁਸੀਂ ਜਿਹੜਾ ਪੰਗਾ ਲੈ ਲਿਆ, ਕਿੱਥੇ ਗੱਲ ਮੁੱਕਣੀ ਹੈ ਜਾ ਕੇ ਹੁਣ।
ਸੂਲੀਆਂ ਤੇ, ਕਦੇ ਤੀਰ ਤੇ ਕਦੇ ਤਫੰਗ ਬਣ ਕੇ। ਅਸੀਂ ਜੰਮੇ ਤਾਂ ਸ਼ਮਾ ਨੂੰ ਨੂਰ ਚੜ੍ਹਿਆ, ਅਸੀਂ ਜੰਮੇ ਤਾਂ ਸ਼ਮਾ ਨੂੰ ਨੂਰ ਚੜ੍ਹਿਆ, ਅਸੀਂ ਸੜੀਏ ਨਾ ਕਿਵੇਂ ਪਤੰਗ ਬਣ ਕੇ। ਮੌਤ ਸੁੰਦਰ ਸੁਹਾਗਣ ਹੈ ਖਾਲਸੇ ਦੀ, ਮੌਤ ਸੁੰਦਰ ਸੁਹਾਗਣ ਹੈ ਖਾਲਸੇ ਦੀ, ਜਿਉਂਦੀ ਅੰਗ ਬਣ ਕੇ, ਦੇਸ ਬਣ ਕੇ, ਸੰਗ ਬਣ ਕੇ। ਸੋ ਇਹ ਸਾਰੇ ਬਹੁਤ ਵਧਾਈ ਦੇ ਪਾਤਰ ਹੋ, ਕਿਉਂਕਿ ਅੱਜ ਆਪਾਂ ਸਾਜਨਾ ਖਾਲਸਾ ਪ੍ਰਗਟ ਦਿਵਸ ਦੇ ਮੌਕੇ ਤੇ ਅੱਜ ਸਾਰੀ ਸੰਗਤ ਇਕੱਠੀ ਹੋਈ ਹੈ। ਗੱਤਕਾ ਫੈਡਰੇਸ਼ਨ ਆਫ ਇੰਡੀਆ ਅਤੇ ਗੱਤਕਾ ਐਸੋਸੀਏਸ਼ਨ ਮੋਹਾਲੀ ਦੇ ਸਹਿਯੋਗ ਵੱਲੋਂ ਇਹ ਗੱਤਕਾ ਮੁਕਾਬਲਾ ਕਰਵਾਇਆ ਜਾ ਰਿਹਾ ਹੈ। ਸਾਡੀ ਸਾਰਿਆਂ ਤੋਂ ਵੱਡੀ ਤਰਾਸਦੀ ਹੈ ਕਿ ਸਾਨੂੰ ਇਤਿਹਾਸ ਦਾ ਹੀ ਨਹੀਂ ਪਤਾ। ਜਦੋਂ ਤੇ ਅਸੀਂ ਆਪਣੇ ਇਤਿਹਾਸ ਤੇ ਝਾਤੀ ਮਾਰਦੇ ਹਾਂ ਤਾਂ ਸਾਨੂੰ ਉਹੀ ਸੁਣਨ ਨੂੰ ਮਿਲਦਾ ਜਿਹੜਾ ਕੁਝ ਅਸੀਂ ਆਪਣੇ ਪੜ੍ਹਦੇ ਹਾਂ। ਸਾਨੂੰ ਇਹ ਪਤਾ ਕਿ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪ੍ਰਗਟ ਕੀਤਾ, ਪਰ ਇਤਿਹਾਸ ਇੱਕ ਹੋਰ ਹੈ। ਔਰੰਗਜ਼ੇਬ ਦਾ ਇੱਕ ਜਾਸੂਸ ਸੀ ਅਬੂ ਉਲ ਤੁਰਾਨੀ। ਉਹ ਉਸ ਸਮੇਂ ਗੁਰੂ ਗੋਬਿੰਦ ਸਿੰਘ ਜੀ ਦੀ ਫੌਜ ਵਿੱਚ ਰਹਿ ਕੇ ਗੁਰੂ ਜੀ ਦੀ ਜਾਸੂਸੀ ਕਰ ਰਿਹਾ ਸੀ।
ਮੋਹਾਲੀ ਗੱਤਕਾ ਐਸੋਸੀਏਸ਼ਨ ਵੱਲੋਂ ਪੰਜਾਬ ਗੱਤਕਾ ਐਸੋਸੀਏਸ਼ਨ ਦੇ ਬੈਨਰ ਹੇਠ ਤੇ ਗੱਤਕਾ ਫੈਡਰੇਸ਼ਨ ਆਫ ਇੰਡੀਆ ਦੇ ਬੈਨਰ ਹੇਠ ਅੱਜ ਇਹ ਜਿਹੜਾ ਵਿਰਸਾ ਸੰਭਾਲ ਸਾਜਨਾ ਦਿਵਸ ਨੂੰ ਸਮਰਪਿਤ ਪ੍ਰੋਗਰਾਮ ਕਰਾਇਆ ਗਿਆ ਹੈ ਤੇ ਇਸ ਵਿੱਚ ਬਹੁਤ ਹੀ ਲੋਕਾਂ ਵੱਲੋਂ ਸ਼ਲਾਘਾ ਵੀ ਹੋਈ ਹੈ ਤੇ ਉਤਸ਼ਾਹ ਪਾਇਆ ਗਿਆ ਹੈ। ਕਾਫੀ ਲੋਕ ਜਿਹੜੇ ਇਸ ਪ੍ਰੋਗਰਾਮ ਦੇ ਥਰੂ, ਮੈਂ ਉਮੀਦ ਕਰਦਾ ਕਿ ਬਾਣੀ ਤੇ ਬਾਣੇ ਨਾਲ ਜੁੜਨਗੇ, ਨਵੇਂ ਜਿਹੜੇ ਬੱਚੇ ਆ ਉਹਨਾਂ ਨੂੰ ਸੇਧ ਮਿਲੂਗੀ, ਕਿਉਂਕਿ ਇਸ ਦਿਨ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਦੀ ਸਾਜਨਾ ਕੀਤੀ ਸੀ ਤੇ ਅਸੀਂ ਉਸ ਦਿਨ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ। ਉਹਨਾਂ ਸਿੰਘਾਂ ਸੂਰਮਿਆਂ ਦੀਆਂ ਕੁਰਬਾਨੀਆਂ ਦੀ ਯਾਦ ਵਿੱਚ ਇਹ ਪ੍ਰੋਗਰਾਮ ਕਰਵਾਇਆ ਗਿਆ ਹੈ। ਇਹਦੇ ਨਾਲ ਅਸੀਂ ਇੱਕ ਹੋਰ ਵੀ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਨਾ ਚਾਹੁੰਦੇ ਹਾਂ ਕਿ ਜਿਹੜਾ ਹੈਗਾ ਬੱਚੇ ਨਸ਼ਿਆਂ ਤੋਂ ਦੂਰ ਰਹਿਣ, ਬਾਣੀ ਤੇ ਬਾਣੇ ਨਾਲ ਜੁੜਨ। ਤੇ ਮੈਂ ਸਪੈਸ਼ਲ ਗੋਸਲ ਸਾਹਿਬ ਦਾ, ਜਿਹੜੇ ਮੋਹਾਲੀ ਗੱਤਕਾ ਐਸੋਸੀਏਸ਼ਨ ਦੇ ਪ੍ਰਧਾਨ ਨੇ, ਸਾਡੇ ਦਵਿੰਦਰ ਸਿੰਘ ਜੀ ਜੁਗਨੀ, ਜਿਹੜੇ ਵਾਈਸ ਪ੍ਰੈਜ਼ੀਡੈਂਟ ਨੇ ਪੰਜਾਬ ਗੱਤਕਾ ਐਸੋਸੀਏਸ਼ਨ ਦੇ, ਤੇ ਬਾਕੀ ਵੀ ਜਿੰਨੇ ਅਹੁਦੇ ਸਾਹਿਬਾਨ ਅਹੁਦੇਦਾਰ ਹੈ, ਉਹਨਾਂ ਨੂੰ ਮੈਂ ਬਹੁਤ ਮੁਬਾਰਕਬਾਦ ਦਿੰਦਾ ਕਿ ਉਹਨਾਂ ਨੇ ਇਹ ਪ੍ਰੋਗਰਾਮ ਨੂੰ ਬਹੁਤ ਹੀ ਸਫਲਤਾਪੂਰਵਕ ਤੇ ਵਰਲਡ ਕਲਾਸ ਜਿਹੜਾ ਹੈਗਾ ਉਹ ਜਿਹੜਾ ਹੈਗਾ ਅੰਜਾਮ ਦਿੱਤਾ ਤੇ ਲੋਕਾਂ ਨੇ ਇਹਦੀ ਤੁਹਾਡੇ ਸਾਹਮਣੇ ਮੀਡੀਆ ਦੇ ਵੀ ਬਹੁਤ ਸਰਾਹਨਾ ਕੀਤੀ ਗਈ। ਤੇ ਮੈਂ ਸਾਰੇ ਪਾਰਟੀਸਪੈਂਟ, ਉਹਨਾਂ ਦੇ ਜਿਹੜੇ ਪਰਿਵਾਰ ਤੇ ਮੀਡੀਆ ਦਾ ਵੀ ਬਹੁਤ ਧੰਨਵਾਦ ਕਰਦਾ। Thank you so much. ਸਾਰੇ ਹੀ ਜਿਹੜੇ ਅਦਾਰੇ ਹੈਗੇ ਆ, ਜਿਹੜੇ ਹੋਰ ਵੀ ਧਰਮ ਨਾਲ ਜੁੜੇ ਹੋਏ ਆ ਜਾਂ ਗੁਰਦੁਆਰਾ ਸਾਹਿਬਾਨ ਹੈਗੇ, ਤਾਂ ਉਹਨਾਂ 'ਚ ਵੀ ਸਾਰਿਆਂ 'ਚ ਇਸ ਚੀਜ਼ ਤੇ ਜ਼ੋਰ ਦੇਣ ਦੀ ਲੋੜ ਹੈ, ਕਿਉਂਕਿ ਗੱਤਕਾ ਸਾਨੂੰ ਵਿਰਾਸਤ 'ਚ ਮਿਲੀ ਹੋਈ ਆ, ਗੁਰੂ ਸਾਹਿਬ ਦੀ ਵਰਸਾਈ ਹੋਈ ਗੇਮ ਹੈ ਤੇ ਇਹਨੂੰ ਅਸੀਂ ਜਿਹੜਾ ਹੈਗਾ ਇਸ ਉਪਰਾਲੇ ਨਾਲ ਇਹਨੂੰ ਸਪੋਰਟਸ ਦੇ ਤੌਰ ਤੇ ਰਜਿਸਟਰ ਕਰਾਇਆ ਗਿਆ ਹੈ। ਇਹ ਪੰਜਾਬ ਜਿਹੜੀ ਸਰਕਾਰ ਵੱਲੋਂ ਵੀ ਮਾਨਤਾ ਪ੍ਰਾਪਤ ਹੈ ਤੇ ਖੇਲੋ ਇੰਡੀਆ 'ਚ ਵੀ ਇਹ ਖੇਡੀ ਗਈ ਹੈ ਤੇ ਇਸ ਤੋਂ ਇਲਾਵਾ ਜਿਹੜੀਆਂ ਗੋਆ ਵਿੱਚ ਨੈਸ਼ਨਲ ਹੋਈਆਂ ਸੀ, ਉਹਨਾਂ ਵਿੱਚ ਵੀ ਜਿਹੜੀ ਹੈਗੀ ਆ ਇਹ ਗੇਮ ਸ਼ਾਮਲ ਕੀਤੀ ਗਈ ਆ। ਸੋ ਹੁਣ ਬੱਚਿਆਂ 'ਚ ਵੀ ਬਹੁਤ ਉਤਸ਼ਾਹ ਪਾਇਆ ਜਾ ਰਿਹਾ ਤੇ ਸਾਰਿਆਂ ਦਾ ਫਰਜ਼ ਬਣਦਾ ਵਿੱਦਿਅਕ ਅਦਾਰਿਆਂ ਦਾ ਕਿ ਉਹ ਇਸ ਗੇਮ ਦੀ ਪ੍ਰਫੁੱਲਤਾ ਲਈ ਕੰਮ ਕਰਨ।
ਨਿਆਰਾ ਪੰਥ ਖਾਲਸਾ, ਪੈਦਾ ਕੀਤਾ ਜੱਗ ਤੋਂ ਨਿਆਰਾ ਪੰਥ ਖਾਲਸਾ।
ਚੱਲ ਗੱਭੇ ਖੜਦੇ ਜਾ ਕੇ ਕੌਣ ਆ।
ਅਣਖਾਂ ਦਾ ਪੁਤਲਾ ਏ, ਅਣਖਾਂ ਦਾ ਪੁਤਲਾ ਏ, ਦੀਨ ਮੰਨੇ ਕਿਸੇ ਦੀ ਨਾ।
ਉਹ ਅਣਖਾਂ ਦਾ ਪੁਤਲਾ ਏ, ਅਣਖਾਂ ਦਾ ਪੁਤਲਾ ਏ, ਈਨ ਮੰਨੇ ਕਿਸੇ ਦੀ ਨਾ।
ਦੇਸ਼ ਦੀ ਆਜ਼ਾਦੀ ਦਾ,
ਦੇਸ਼ ਦੀ ਆਜ਼ਾਦੀ ਦਾ ਪਿਆਰਾ ਪੰਥ ਖਾਲਸਾ, ਦੇਸ਼ ਦੀ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ, ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।